ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾਂ, ਇਹ ਵੱਡੇ ਸਭਰਾ ਹੈ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਤੋਂ 10 ਕਿਲੋਮੀਟਰ ਸਾਈਡ ਤੇ ਇਹ ਢਾਣੀ ਹੈ। ਇੱਥੋਂ ਪੱਟੀ ਵੀ ਲਗਭਗ 10 ਕਿਲੋਮੀਟਰ ਹੀ ਹੈ। ਸਤਲੁਜ ਦਰਿਆ ਦੇ ਕੰਢੇ ਉੱਤੇ ਬਾਈ ਜੀ ਹੋਰਾਂ ਦਾ ਘਰ, ਵਪਾਰ ਦਾ ਇਹਨਾਂ ਦਾ ਕੰਮ ਹੈ ਤੇ ਇਹਨਾਂ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਟੋਟਲ 8 ਨਗ ਦਿਖਾਉਣੇ ਆ ਤੁਹਾਨੂੰ। ਬੁਰਜ ਡੇਅਰੀ ਫਾਰਮ ਦੋਸਤੋ, ਸਾਹਮਣੇ ਬੈਨਰ ਬਾਈ ਹੋਰਾਂ ਦਾ ਲੱਗਾ ਹੈ।
ਲੋਕੇਸ਼ਨ ਵੀ ਬੁਰਜ ਮਿਲਕ ਫਾਰਮ।
ਸੋ ਬੁਰਜ ਮਿਲਕ ਫਾਰਮ ਬਾਈ ਕਹਿੰਦਾ ਵੀ ਜੇ ਗੂਗਲ ਤੇ ਤੁਸੀਂ ਸਰਚ ਕਰਦੇ ਹੋ ਤਾਂ ਲੋਕੇਸ਼ਨ ਵੀ ਇੱਥੋਂ ਦੀ ਆ ਜਾਣੀ ਹੈ। ਸੋ 8 ਨਗ ਟੋਟਲ ਦਿਖਾਊਂਗਾ। ਇੱਕ ਬੇਨਤੀ ਵੈਸੇ ਹਰੇਕ ਵੀਡੀਓ 'ਚ ਹੀ ਕਰੀਦੀ ਹੈ, ਉਹਨੂੰ ਮੰਨਣਾ ਨਾ ਮੰਨਣਾ ਤੁਹਾਡੀ ਆਪਦੀ ਮਰਜ਼ੀ ਹੁੰਦੀ ਹੈ, ਪਰ ਬੇਨਤੀ ਇਹ ਰਹਿੰਦੀ ਹੈ ਵੀ ਸਾਹ ਵਾਲੀ ਚੀਜ਼ ਖਰੀਦਣੀ ਹੈ, ਤੁਸੀਂ ਲੰਬੇ ਟਾਈਮ ਦੀ ਇਨਵੈਸਟਮੈਂਟ ਕਰਦੇ ਹੋ, ਅੱਜ ਪੈਸੇ ਲਾਉਣੇ ਹੋ, ਇੱਕ ਸਾਲ ਦੇ ਵਿੱਚ ਉਹ ਰਕਮ ਪੂਰੀ ਹੁੰਦੀ ਹੈ, ਅਗਲੇ ਸਾਲ ਜਾ ਕੇ ਪਸ਼ੂ ਪ੍ਰੋਫਿਟ ਦਿੰਦਾ। ਤਾਂ ਜ਼ਰੂਰ ਇੱਕ ਦਿਨ ਕੱਢਿਆ ਕਰੋ ਤੇ ਆ ਕੇ ਪਸ਼ੂ ਦੇਖੋ, ਤਸੱਲੀ ਕਰੋ ਤੇ ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਤਾਜੀ ਸੂਈ ਪਹਿਲਾਂ ਦਿਖਾ ਦਈਏ, ਉਸ ਤੋਂ ਬਾਅਦ ਚ ਬੈਠੂਗੀ, ਇਹਦੀ ਜੇਰ ਪਊਗੀ। ਬਾਕੀ ਨਗ 7 ਹੋਰ ਵੀ ਹੈਗੇ ਆ। ਗੁਰਸਾਹਿਬ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਭਾਜੀ, ਸਤਿ ਸ਼੍ਰੀ ਅਕਾਲ।
ਅੱਜ 8 ਨਗ ਆਪਣੇ ਕੋਲ।
ਹਾਂਜੀ ਹਾਂਜੀ, 8 ਵੈੜਾਂ ਜੀ, ਦੋਂਦੀ ਵੱਛੀ ਵੀ ਹੈਗੀ ਆ, ਉਹ ਛਿੱਗੀ ਆ ਵੈੜ ਕਨਫਰਮ ਆ, ਇੱਕ ਹੋਰ ਬਾਕੀ ਛਿੱਗੀਆਂ, ਤਿੰਨ ਜਰਸੀਆਂ ਵੈੜਾਂ ਜੀ।
ਠੀਕ ਹੈ, ਠੀਕ ਹੈ। ਜਿਹੜੀ ਇਹ ਪਹਿਲੇ ਨੰਬਰ ਤੇ ਦਿਖਾਵਾਂਗੇ ਬਾਈ, ਕਿੰਨਵਾਂ ਸੂਆ ਸੂਈ?
ਇਹ ਪਹਿਲਣੀ ਆ ਜੀ।
ਪਹਿਲਣੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ, ਪਾਸ ਤੁਹਾਡੇ ਸਾਹਮਣੇ ਆਪਾਂ ਕਰਾਤੇ, ਵਧੀਆ ਜੀ ਬਾਈ।
ਥਣ ਪਾਸ ਹੋ ਗਏ, ਠੀਕ ਹੈ, ਠੀਕ ਹੈ। ਬੱਚਾ ਕੀ ਦਿੱਤਾ ਬਾਈ?
ਬੱਚਾ ਜੀ ਮੇਲ ਕਾਫ ਆ ਜੀ।
ਬੱਚਾ ਦਿੱਤਾ ਹੈ।
ਹਾਂਜੀ, ਇਹਦਾ ਜੀ 90,000 ਰੁਪਿਆ।
ਕੀ ਰੇਟ ਰਹਿਣਾ ਦਾ?
ਹਾਂ,
ਖੋਲੀ ਦੋਸਤੋ, ਰੇਟ 90,000 ਹੈ। ਤੁਸੀਂ ਆਪ ਪਾਸ ਕਰ ਲਿਓ ਆ ਕੇ। ਕੇਰਾਂ ਧਾਰਾਂ ਬਾਈ ਨੇ ਮਾਰ ਕੇ ਦੇਖ ਲਈਆਂ, ਕਿਉਂਕਿ ਸੂਈ ਹੁਣੇ ਸੀਗੀ ਤਾਂ ਵੀਡੀਓ ਬਣਾਉਣ ਤੋਂ ਪਹਿਲਾਂ ਥਣ ਧੋਲੇ ਤੇ ਨਾਲ ਧਾਰਾਂ ਜਿਹੜੀਆਂ ਉਹ ਵਿੱਚੋਂ ਕੱਢ ਕੇ ਦੇਖ ਲਈਆਂ। ਬੱਚਾ ਵੱਛਾ ਦੋਸਤੋ ਇਹਦੇ ਨਾਲ। ਇਹਦਾ ਰੇਟ 90,000 ਰੱਖਿਆ, ਮਾਨਤਾਨ ਹੋਊਗਾ ਵਿੱਚੋਂ, ਜਿਹੜਾ ਵੀਰ ਆਉਂਦਾ ਹੈ ਉਹ ਪਸੰਦ ਕਰਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਸਕਦਾ ਬਾਈ ਹੋਰਾਂ ਨਾਲ। ਢਾਂਚਾ ਤੁਸੀਂ ਇਹਦਾ ਦੇਖ ਲਓ।
ਇਹ ਜਗਜੀਤ ਭਾਜੀ ਸੂਸਵਾਦ ਦੇ ਵਿੱਚ ਆਈ ਆ। ਬਾਕੀ ਬਰੀਡ ਵਾਈਜ਼ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣ ਵੀ ਗੁਲਾਬੀ ਲੱਗਾ ਜੀ, ਕੁਆਲਿਟੀ ਵੀ ਚੰਗੀ।
ਸਹੀ ਹੈ। ਸੋ ਦੋਸਤੋ, ਥਣ ਹੱਥੀਂ ਚਵਾਈ ਵਾਲੇ ਰਹਿਣਗੇ, ਥੋੜੀ ਵੱਧ ਸਾਂਭਣ ਦੀ ਲੋੜ ਹੈ। ਮੋੜ ਲਾ ਬਾਈ, ਅਗਲੇ ਸੂਏ 'ਚ ਵਾਧਾ ਦੇਊਗੀ ਕਰਮ ਵਾਲੀ ਰਕਮ ਦੇ ਵਿੱਚ ਵੀ, ਚੰਗੀ ਸਾਂਭ ਤਾਂ। ਬਾਕੀ ਪਾਸ ਤੁਸੀਂ ਕਰ ਲਿਓ, ਆ ਕੇ ਜ਼ਰੂਰ ਦੇਖਿਓ ਜਿਹੜਾ ਭਰਾ ਖਰੀਦਣਾ ਚਾਹੁੰਦਾ ਕੋਈ ਵੀ ਨਗ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਹਜੇ ਸੂ ਕੇ ਹਟੀ ਹੈ। ਜੇਰ ਜਦੋਂ ਪਊਗੀ ਉਹਦੀ ਵੀਡੀਓ ਬਾਈ ਬਣਾ ਲਊਗਾ।
ਹਾਂ ਜਗਜੀਤ ਭਾਜੀ, ਆਪਾਂ ਵੀਡੀਓ ਬਣਾ ਕੇ ਪਾ ਦਾਂਗੇ ਜੀ।
ਠੀਕ ਹੈ, ਇਧਰੋਂ ਬਾਈ ਸ਼ੁਰੂਆਤ ਕਰਦੇ ਹਾਂ ਕਾਲੀ।
ਇਹਦੇ ਥੱਲੇ ਪਰਸੋਂ ਦੀ ਸੂਈ ਆ, 20-21 ਲੀਟਰ ਬੌਲੇ ਤੋਂ ਸਟਾਰਟਿੰਗ ਕੀਤੀ ਆ ਤੇ ਪਹਿਲੇ ਨੇ ਇਹਨੇ 27-28 ਲੀਟਰ ਦੁੱਧ ਭਰਿਆ ਜੀ।
ਕੀ ਰੇਟ ਰਹੂ ਇਹਦਾ?
ਇਹਦਾ ਜੀ 90,000 ਰੁਪਇਆ ਜੀ।
ਤੋਰੀ ਨੂੰ।
ਹਾਂਜੀ,
ਸੋ 90,000 ਰੇਟ, ਸੂਈ ਨੂੰ ਹਜੇ 3 ਕੁ ਦਿਨ ਹੋਏ ਆ।
ਬਾਕੀ ਢਾਂਚਾ ਢੂੰਚਾ ਬੜਾ ਸੋਹਣਾ ਜੀ।
ਢਾਂਚਾ ਦੇਖ ਲਓ, ਸਟਰਕਚਰ ਚੰਗਾ, ਥੋੜੀ ਭਲੂਣ ਇੱਕ ਪਾਸੇ ਵੱਧ ਦਿਸਦੀ ਹੈ ਇਸ ਟਾਈਮ। ਮੋੜ ਲਈ ਮੈਂ।
ਬਾਕੀ ਗਰਮੀ ਦੇ ਵਿੱਚ ਜਗਜੀਤ ਭਾਜੀ ਬੜੀ ਵਧੀਆ ਰਹਿਣੀ ਹੈ ਜੀ।
ਗਰਮੀ ਦੀ ਰੁੱਤ ਵਾਲੀ ਦੋਸਤੋ ਗਾਂ, ਰੇਟ ਇਹਦਾ ਵੀ 90,000 ਹੈ। ਇਹਦੇ ਵੀ
ਬਾਕੀ ਇਹਦਾ ਇਹ ਨਹੀਂ ਚੱਕਰ ਜਗਜੀਤ ਭਾਜੀ ਵੀ ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਛੱਡਣਾ ਤੁਹਾਡੀ ਮਰਜ਼ੀ ਆ। ਇਸ ਤਰ੍ਹਾਂ ਹੀ ਕੋਈ ਬਹਿ ਗਏ ਤੇ ਧਾਰਾ ਮਾਰ ਸਕਦਾ ਇੱਧਰ ਲਈ, ਕੋਈ ਚੱਕਰ ਹੀ ਨਹੀਂ।
ਠੀਕ ਹੈ।
ਚੌਵੇਂ ਥਣਾਂ ਦੇ ਜੀ, ਕੋਈ ਚੱਕਰ ਹੀ ਨਹੀਂ, ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਚਵਾਈ ਦੀ ਸਾਫ ਹੈ।
ਠੀਕ ਹੈ ਬਾਈ। ਸੋ ਇਹਦੇ ਤੁਸੀਂ ਦੋਸਤੋ ਥਣ ਇੱਥੋਂ ਦੇਖ ਸਕਦੇ ਹੋ, ਪਸਮਾ ਦੇ ਵਿੱਚ ਥਣ ਆਸਾ ਸੋਹਣਾ ਕੱਢੂਗੀ, ਬਾਕੀ ਪਾਸ ਤੁਸੀਂ ਕਰ ਲੈਣੀ। ਇਹ ਤੋਂ ਅੱਗੇ ਇੱਕ ਹੋਰ।
ਇਹਨੇ ਵੱਛੀ ਨੂੰ ਜਨਮ ਦਿੱਤਾ ਜੀ ਤੇ ਇਹਦੇ ਥੱਲੇ 18 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਠੀਕ ਹੈ।
ਇਹ ਵੀ ਪਰਸੋਂ ਸੂਈ ਆ, ਗਿੱਲੇ ਨਾੜੂ ਦੇ ਵਿੱਚ ਹੀ ਆ। ਥਣ ਥੁਣ ਚੈੱਕ ਕਰ ਲਓ ਵੀ ਕਿੱਡਾ ਸੋਹਣਾ ਲੱਗਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਜਗਜੀਤ ਭਾਜੀ ਆਪਾਂ ਹਾਂ ਨਾ 75 ਦੀ ਦੇ ਦਾਂਗੇ ਜੈਸ ਨੂੰ।
ਤੋਰੀ 75,000 ਚ ਦੋਸਤੋ, ਹਾਂ ਨਾ। ਵੱਛੀ ਇਹਦੇ ਨਾਲ।
ਵੱਛੀ ਚੰਗੀ ਜੇ ਮਗਰ, ਪਲੱਸ ਪੁਆਇੰਟ ਹੈਗਾ।
ਤੋ ਬੱਚਾ ਵੱਛੀ ਹੈ।
ਬਾਕੀ ਪ੍ਰਿੰਟ ਪ੍ਰਿੰਟ ਵੇਖ ਲਓ ਜੀ, ਕਿੱਡਾ ਵਧੀਆ ਲੱਗਾ ਜੀ।
ਥਣ ਹੱਥੀਂ ਚਵਾਈ ਵਾਲੇ ਆ, ਦਰਮਿਆਨਾ ਕੱਦ। ਲਿਆ ਬਈ। ਸੋ ਇਹ 3 ਨੰਬਰ ਤੇ ਸੀ। ਇਹ ਤੋਂ ਬਾਅਦ ਚ ਕੁਛ ਜਰਸੀ ਗਾਵਾਂ ਹੈਗੀਆਂ ਬਾਈ ਕੋਲੇ, ਬਿਲਕੁਲ ਤਾਜੀ ਸੂਈ ਵੀ, ਸ਼ਾਇਦ ਇਹਦੇ ਨਾਲ ਵੀ ਵੱਛੀ ਆ, ਕਾਫੀ ਕਲਰ ਦਾ।
ਹਾਂਜੀ, ਬਲੈਕ ਡਾਇਮੰਡ ਹੈ, ਵੱਛੀ ਦਿੱਤੀ ਆ ਜੀ ਮਗਰ।
ਠੀਕ ਹੈ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਰਾਤੀ ਸੂਈ ਹੈ ਜਗਜੀਤ ਭਾਜੀ, ਬਾਕੀ ਜੇਰ ਜੂਰ ਕੰਪਲੀਟ ਪੈ ਗਈ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਦਾ ਜੀ 85,000 ਦੀ ਦਾਂਗੇ ਜੱਸ ਨੂੰ।
ਤੋਰੀ 85,000 ਰੇਟ ਆ ਦੋਸਤੋ। ਟੋਏ ਹਜੇ ਪੁੜਿਆਂ 'ਚ ਉਵੇਂ ਹੀ ਪਏ ਆ, ਰਾਤ ਹੀ ਸੂਈ ਹੈ, ਵੱਛੀ ਨੂੰ ਜਨਮ ਦਿੱਤਾ।
ਬਾਕੀ ਜਰਸੀ ਵੱਛੀ ਬਲੈਕ ਜਰਸੀ ਆ ਗਈ ਜੀ।
ਠੀਕ ਹੈ, ਸੋ ਬੱਚਾ ਜਰਸੀ 'ਚ ਹੀ ਹੈ, ਪਰ ਉਹ ਕਾਫੀ ਕਲਰ ਬਲੈਕ ਜਿਹਾ ਰੰਗ ਜਿਹੜਾ ਹੁੰਦਾ ਉਸ ਤਰ੍ਹਾਂ ਦਾ ਰੰਗ।
ਬਾਕੀ ਦੁੱਧ ਭਰਾ ਜਾਣਾ ਜਗਜੀਤ ਭਾਜੀ 20 ਪਲੱਸ ਚਵਾ ਦੂਗੀ।
ਕਮਾਲ ਆ ਬਾਈ, ਉਹ ਦੁੱਧ ਤੁਹਾਡੀ ਸੇਵਾ ਦਾ। ਕੱਦ ਕਾਠ ਸੋਹਣਾ ਜਰਸੀਆਂ ਦੇ ਹਿਸਾਬ ਤੇ, ਲੰਬਾਈ ਚੰਗੀ ਹੈ। ਸੋ ਇਹ ਤੋਂ ਅੱਗੇ ਗੱਭਣ ਜਰਸੀ।
ਇਹ ਦੰਦਾਂ ਦੇ ਵਿੱਚ ਹੈ ਜੀ, ਛਿੱਗੀ ਵਹਿੜ ਹੈ ਜੀ।
ਠੀਕ ਹੈ, ਕਿੰਨਾ ਚਿਰ ਲਊ ਬਾਈ ਸੂਣ ਚ?
ਇਹ ਜਗਜੀਤ ਭਾਜੀ 5-6 ਦਿਨ ਬਾਕੀ ਸੀ। ਠੰਡੀ ਇੰਨੀ ਹੈ ਨਾ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ, ਇਹ ਨਹੀਂ ਕੋਈ ਕਿ ਪਲੂਨ ਹੈ ਜਾਂ ਲੱਤਾਂ ਲੁੱਤਾਂ ਦੀ ਕੋਈ ਚੱਕਰ ਹੀ ਨਹੀਂ, ਇਸ ਤਰ੍ਹਾਂ ਹੀ ਕੋਈ ਬੈਠਾ ਰਵੇ।
ਠੀਕ, ਕੀ ਰੇਟ ਰਹੂਗਾ ਇਹਦਾ?
ਇਹਦਾ ਜੀ ਆਪਾਂ 70 ਦੀ ਦੇ ਦਾਂਗੇ।
ਸੋ ਰੇਟ 70,000। ਦਿਨ ਅਜੇ ਲਊਗੀ ਸੂਣ ਚ, ਡੱਬ ਜ਼ਰੂਰ ਆ ਪਰ ਹੈ ਬਰੀਡ ਜਿਹੜੀ ਉਹ ਜਰਸੀ ਵਾਲੀ। ਲਿਆ
ਬਾਕੀ ਦੰਦ ਦੁੰਦ ਵੀ ਚੈੱਕ ਕਰਾ ਦਿਓ ਜੀ।
ਕੰਨੀਆਂ ਖੜੀਆਂ ਤੋਰ ਦੀ।
ਹਾਂਜੀ, ਠੰਡੀ ਸੀਲਸ ਲੱਗ ਗਿਆ।
ਇਹ ਆਪਾਂ ਜੈਸ ਨੂੰ 70 ਦੀ ਦੇ ਦਾਂਗੇ ਜਗਜੀਤ ਭਾਜੀ।
ਠੀਕ ਹੈ, 70,000 ਚ ਦੋਸਤੋ ਯੈਸ ਔਰ ਨੋ, ਜਿਹਨੂੰ ਪਸੰਦ ਆਵੇ।
ਇਹ ਦੋਂਦੀ ਜੇ ਜਰਸੀ ਵੱਛੀ, ਆਪਾਂ ਦੰਦ ਵੀ ਚੈੱਕ ਕਰਾ ਦਾਂਗੇ।
ਠੀਕ ਹੈ, ਕਿੰਨਾ ਚਿਰ ਲਊਗੀ ਸੂਣ?
ਇਹ ਵੀ 8 ਦਿਨ ਬਾਕੀ।
ਇਹਦਾ ਰੇਟ ਕੀ ਰਹਿਣਾ?
ਇਹ 65,000 ਦੀ ਜਰਸੀ ਦੇ।
ਠੀਕ ਹੈ, ਤੋਰੀ 65,000 ਦੀ।
ਅਜੇ ਜਗਜੀਤ ਭਾਜੀ ਬਾਕੀ ਕੱਦ ਕਾਠ ਬਹੁਤ ਕਰ ਜੂਗੀ, ਮਹਾਰਾਜ ਦੀ ਉਮਰ ਲੰਬੀ ਕਰੇ, ਚੌਗੀ ਛਿੱਗੀ ਜਿੰਨਾ ਚਿਰ ਨੂੰ ਜਵਾਨ ਹੋਣਾ ਬੜੀ ਹਾਈਟ ਕਰ ਦੇਣੀ ਜਰਸੀ ਦੇ ਹਿਸਾਬ ਨਾਲ।
ਇਹਦੇ ਟਾਈਮ ਕਿੰਨਾ ਬਾਕੀ ਹੈ ਕਿਸਾਨ?
ਇਹਦਾ ਹੀ 8 ਦਿਨ ਤਰੀਕ ਵਾਰ ਦੇ ਹਿਸਾਬ ਨਾਲ।
ਸੋ ਹਜੇ 8 ਦਿਨ ਦੋਸਤੋ ਇਹਦੇ ਬਾਕੀ ਹੈ। 65,000 ਦੀ ਯੈਸ ਔਰ ਨੋ। ਦੰਦ ਕਨਫਰਮ ਕਰ ਲੈਂਦੇ ਆ, ਦੋ ਦੰਦ ਕਨਫਰਮ। ਠੀਕ ਹੈ ਬਾਈ, ਮੋੜ ਲਿਓ ਇੱਥੋਂ।
ਬਾਕੀ ਇਹ ਨਹੀਂ ਕੋਈ ਉਹੋ ਜਿਹੀ ਆ, ਫਿਰ ਠੰਡੀ ਇੰਨੀ ਨਾ, ਇਸ ਤਰ੍ਹਾਂ ਹੀ ਬੈਠੇ ਰਹੋ, ਕੋਈ ਜੋੜ ਚਾੜ ਨਹੀਂ ਕੋਈ ਆ ਵੇਖੋ।
ਠੀਕ ਹੈ, ਲੈ ਚੱਲੋ।
ਹਾਂਜੀ, ਠੰਡੀ ਸੀਲ ਸਭ, ਦੋਂਦੀ ਵੱਛੀ ਆ, ਭਾ ਬੜਾ ਵਧੀਆ ਜੀ।
ਦੋ ਹੋਰ ਲਾਸਟ ਤੇ ਤੈਨੂੰ ਵੈੜਾਂ ਦਿਖਾਵਾਂਗੇ। ਇਹ ਛੋਟੇ ਕੱਦ ਕਾਠ ਦੀ ਗਾਂ ਹੈ। ਇਹ ਕਿੰਨਾ ਚਿਰ ਲਊ ਬਾਈ ਸੂਣ?
ਇਹ ਤਿਆਰੀ ਦੇ ਵਿੱਚ ਹੀ ਆ, 2 ਜਾਂ 3 ਦਿਨ ਕੱਢੂ ਬਸ।
ਕੀ ਭਾਅ ਰਹੂਗਾ?
ਇਹ ਜੀ ਆਪਾਂ 70 ਦੀ ਦੇ ਦਾਂਗੇ ਜਰਸੀ।
ਠੀਕ ਹੈ, ਤੋਰ ਦਿਓ।
ਬਾਕੀ ਥਣ ਲੇਵੇ ਦੀ ਵੇਖ ਲਓ ਜੀ ਕਿੰਨੀ ਸਾਫ਼ ਹੈ।
70 ਦੀ ਦੋਸਤੋ। ਇਹ ਛੋਟੇ ਕੱਦ ਕਾਠ ਚ ਆ, ਉਹਦੇ ਹਿਸਾਬ ਤੇ ਤੁਸੀਂ ਜਿਹੜਾ ਵੀਰ ਆਉਣਾ ਚਾਹਵੇ ਜ਼ਰੂਰ ਦੂਜੀਆਂ ਗਾਵਾਂ ਨਾਲ ਤੁਰਦੀ ਦਾ ਵੀ ਤੁਹਾਨੂੰ ਆਈਡੀਆ ਲੱਗੂਗਾ। ਥਣ ਹੱਥੀਂ ਚਵਾਈ ਵਾਲੇ ਆ। ਇਹਦੇ ਹੋਈ ਨੇੜੇ ਬਾਈ ਮਾੜਾ ਜਿਹਾ ਹਾਈਟ, ਕਿਉਂਕਿ ਆ ਕੇ ਫਿਰ ਕਿਸੇ ਭਰਾ ਨੂੰ ਨਾ ਉਤਰੀ ਲੱਗੇਗਾ। ਸੋ ਦੋਸਤੋ ਬਾਈ ਨਾਲ ਤੁਰ ਰਿਹਾ ਤਾਂ ਤੁਸੀਂ ਇਹਦੀ ਹਾਈਟ ਦੇਖ ਲਓ। ਥਣ ਇਹਦਾ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ।
ਗਰਮੀ ਦੇ ਵਿੱਚ ਬਹੁਤ ਵਧੀਆ ਰਹਿਣੀ ਜੀ ਭਾਜੀ।
ਸੋ ਇਹ ਦੇਖ ਲਓ ਤੁਸੀਂ, ਲੈ ਚੱਲੋ ਬਾਈ।
ਠੰਡੀ ਸੀਲ ਲੱਗਾ ਵੇਖ ਲਓ।
ਇਹ 70,000 ਦੀ ਗਾਂ ਮਿਲੂਗੀ।
ਇਹ 6ਵੇਂ ਨੰਬਰ ਤੇ ਹੀ, 7ਵੇਂ ਤੇ।
ਸੋ ਇੱਕ ਹੋਰ ਗਾਂ ਲਾਸਟ ਉੱਤੇ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ।
ਇਹਦਾ ਜਗਜੀਤ ਭਾਜੀ 18 ਲੀਟਰ ਬੌਲਾ ਹੀ ਜੀ, ਜਾਂ ਦੁੱਧ ਲਾ ਲਓ ਜੀ।
ਠੀਕ ਹੈ, ਬੱਚਾ ਇਹਦੇ ਨਾਲ ਕੀ ਹੈ?
ਮੇਲ ਕਾਫ ਹੈ ਜੀ, ਸਾਹਮਣੇ ਵਿਖਾ ਦਾਂਗੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਜੀ?
ਇਹ ਜੀ ਆਪਾਂ 70 ਦੀ ਦੇ ਦਾਂਗੇ ਜੈਸ ਨੂੰ।
ਤੋਰੀ।
18 ਲੀਟਰ ਗਰੰਟ, ਕੰਡਾ ਲੈ ਕੇ ਕੋਈ ਆ ਜੇ, ਦੋ ਟਾਈਮ ਚੋਲੇ, ਬਿਆਨਾ ਪਾ ਕੇ ਆਪਾਂ ਤਸੱਲੀ ਕਰਾ ਕੇ ਦੇਵਾਂਗੇ।
ਠੀਕ ਹੈ, ਠੀਕ ਹੈ। ਸੋ 70,000 ਰੇਟ ਹੈ ਦੋਸਤੋ। 18 ਲੀਟਰ ਇਸ ਟਾਈਮ ਇਹਦੇ ਥੱਲੇ ਦੁੱਧ ਹੈਗਾ, ਉਹ ਤੁਸੀਂ ਚੋਣਾ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ।
ਭਾਵੇਂ ਕੋਈ ਦੋਵਾਂ ਬੰਨੇ ਬਹਿ ਕੇ ਚੋਲੇ ਵੀਰ ਭੈਣ।
ਠੀਕ ਹੈ, ਘੁਮਾ ਲਾ।
ਸੋ ਦੋਸਤੋ, ਇਹ ਅੱਜ ਜਿਹੜੇ ਪਸ਼ੂ ਬਾਈ ਕੋਲ ਵਿਕਾਊ ਸੀਗੇ, ਮੈਂ ਲਗਭਗ ਸਾਰੇ ਹੀ ਤੁਹਾਨੂੰ ਦਿਖਾਤੇ ਆ, 8 ਨਗ ਸੀਗੇ।
ਬਾਕੀ ਜਗਜੀਤ ਭਾਜੀ, ਕਿਸੇ ਕੋਈ ਭੂਰ ਛੱਟਾ ਨਹੀਂ, ਜਿੰਨੀਆਂ ਵੀ ਸੂਈਆਂ ਸਵਾਈਆਂ ਨਾ, ਕਿ ਕੋਈ ਵੀ ਗਾਂ ਭੂਰ ਮਾਰੇ ਤੇ ਆਪਾਂ ਭਾੜਾ ਵੀ ਉਹਨੂੰ ਦੇ ਕੇ ਭੇਜਾਂਗੇ।
ਠੀਕ ਹੈ।
ਬਿਲਕੁਲ ਚਵਾਈਆਂ ਦੀ ਸਾਫ ਜੀ ਸਾਰੀਆਂ ਗਾਵਾਂ,
ਓਕੇ, ਸੋ ਚੁਆਈ ਸਾਫ ਸੁਥਰੀ ਹੈ ਸਾਰੀਆਂ ਗਾਵਾਂ ਦੀ। ਬਾਕੀ ਪਾਸ ਜਦੋਂ ਕਰਨੀ ਹੋਊਗੀ ਉਦੋਂ ਤੁਸੀਂ ਆਪ ਵੀ ਜੱਜਮੈਂਟ ਕਰ ਲੈਣੀ ਹੈ। ਸੋ ਇਸ ਪੱਖ ਤੋਂ ਬਾਈ ਕਹਿੰਦਾ ਵੀ ਗਾਰੰਟੀ ਹੋਊਗੀ ਜੇ ਕੋਈ ਭਰਾ ਇੱਥੇ ਆਉਂਦਾ ਹੈ। ਭੂਰ ਚਿੱਟੇ ਵਾਲੇ ਪੱਖ ਤੋਂ ਜੇ ਕੋਈ ਕਮੀ ਨਿਕਲਦੀ ਹੈ ਤਾਂ ਬਾਈ ਕਹਿੰਦਾ ਵੀ ਕਿਰਾਇਆ ਵੀ ਵਾਪਸ।
ਕਿਉਂਕਿ ਕਿਸੇ ਨੇ ਬਠਿੰਡੇ ਤੋਂ ਆਉਣਾ, ਕਿਸੇ ਨੇ ਸੰਗਰੂਰ ਤੋਂ ਆਉਣਾ, ਇੱਥੇ ਆਣ ਕੇ ਚਵਾਈ ਨਾ ਸਹੀ ਨਿਕਲੇ, ਉਹ ਕੰਮ ਨਹੀਂ ਆਪਾਂ ਕਰਨਾ ਗਲਤ।
ਠੀਕ ਹੈ,
ਚਵਾਈਆਂ ਦੀ ਸਾਰੀ ਬਿਲਕੁਲ ਸਾਫ਼ ਹੈ ਜੀ।
ਓਕੇ ਬਾਈ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।